400 ਪਾਰ ਦਾ ਨਾਰਾ ਮੋਦੀ ਜੀ ਇਹਨੇ ਬਹੁਤ ਵਿਸ਼ਵਾਸ ਨਾਲ 400 ਪਾਰ ਦਾ ਨਾਰਾ ਲਾ ਰਹੇ ਨੇ। ਕੀ ਤੁਸੀਂ ਸਮਝਦੇ ਹੋ ਕਿ ਰਾਮ ਮੰਦਿਰ ਫੈਕਟਰ ਇਹ 'ਚ ਬਹੁਤ ਜ਼ਿਆਦਾ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ, ਜਾਂ ਮੋਦੀ ਜੀ ਦੀਆਂ ਉਪਲਬਧੀਆਂ ਕੰਮ ਕਰ ਰਹੀਆਂ ਨੇ? ਵੀ ਮੋਦੀ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ 15-15 ਲੱਖ ਰੁਪਇਆ ਹਰ ਇੱਕ ਬੰਦੇ ਦੇ ਖਾਤੇ 'ਚ ਪਾਉਂਗਾ। ਇਹਦੇ ਤੇ ਤੁਸੀਂ ਕੋਈ ਸਪਸ਼ਟੀਕਰਨ ਦਓਗੇ ਵੀ ਇਹ ਕੀ ਗੱਲ ਸੀ? ਆ ਰਹੀ ਹੈ ਵੀ ਕਾਂਗਰਸ ਮੁਕਤ ਭਾਰਤ ਬਣਾਉਣਾ। ਅੱਜ ਕੱਲ੍ਹ ਕੀ ਦੇਖਣ ਨੂੰ ਮਿਲ ਰਿਹਾ ਵਾ ਵੀ ਕਾਂਗਰਸ ਦੇ ਰੋਜ਼ ਹਜ਼ਾਰਾਂ ਹੀ ਵਰਕਰ ਔਰ ਵੱਡੇ ਲੀਡਰ ਵੀ, ਜਿਵੇਂ ਸਾਡੇ ਵੀ ਉਰੇ ਬਿੱਟੂ ਜੀ, ਬੇਅੰਤ ਸਿੰਘ ਦੇ ਪੋਤਾ ਜੀ, ਉਹ ਵੀ ਆਏ ਨੇ, ਵੀ ਬੀਜੇਪੀ 'ਚ ਰਲ ਰਹੇ ਨੇ। ਲੋਕ ਨਾ ਇੱਕ ਮਜ਼ਾਕੀਆ ਲਹਿਜੇ ਦੇ ਨਾਲ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਨੇ ਜਾਂ ਕੁਐਸਚਨ ਕਰ ਰਹੇ ਨੇ ਕਿ 100 ਲੋਕਾਂ ਨੂੰ ਜਿਹੜਾ ਕਿ ਔਨ ਰਿਕਾਰਡ ਆ 1.5-1.5 ਲੱਖ ਰੁਪਈਆ ਮਕਾਨ ਬਣਾਉਣ ਵਾਸਤੇ ਮਿਲਿਆ ਤੇ ਸਿਰਫ 30 ਰੁਪਏ ਨਾਲ ਆਯੁਸ਼ਮਾਨ ਯੋਜਨਾ ਜਿਹੜੇ ਕਾਰਡ ਨੇ ਉਹ ਵੀ ਇੱਥੇ ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਬਣ ਚੁੱਕੇ ਨੇ। ਤੇ ਹੋਰ ਵੀ ਇਹਨਾਂ ਨੇ ਬਹੁਤ ਸਾਰੀਆਂ ਜਿਵੇਂ ਸਕੀਮਾਂ ਦੱਸੀਆਂ ਨੇ, ਵਿਸ਼ਵਕਰਮਾ ਸਕੀਮ ਬਾਰੇ ਦੱਸਿਆ ਤੇ ਇੱਕ ਮੁਦਰਾ ਯੋਜਨਾ ਵੀ ਚੱਲ ਰਹੀ ਹੈ ਉਹਨਾਂ ਦੀ ਬਹੁਤ। Assi & tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਰਾਜੂ ਪੰਜਾਬੀ ਦੀ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਚੋਣ ਚਰਚਾ 24 ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਹੈ। ਇਸੇ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਬੀਜੇਪੀ ਦੇ ਇੱਕ ਬਹੁਤ ਹੀ ਸੀਨੀਅਰ ਲੀਡਰ, ਜੋ ਕਿ ਸੀਨੀਅਰ ਸਿਟੀਜ਼ਨ ਸੈੱਲ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮਲੇਰਕੋਟਲਾ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਵੀ ਬੀਜੇਪੀ ਮਤਲਬ ਕਿੱਥੇ ਖੜੀ ਹੈ, 400 ਦਾ ਜਿਹੜਾ ਮੋਦੀ ਜੀ ਸਾਹਿਬ ਨੇ ਨਾਰਾ ਦਿੱਤਾ ਵਾ ਹੈ, ਤੇ ਉਹ ਕਿੱਥੇ ਤੱਕ ਉਹਨੂੰ ਮਤਲਬ ਪਹੁੰਚ ਸਕਦੇ ਨੇ ਜਾਂ ਪੰਜਾਬ ਦੇ ਵਿੱਚ ਇਹਨਾਂ ਦੀ ਕੀ ਤਿਆਰੀ ਹੈ, ਕੀ ਲੱਗਦਾ ਵਾ ਇਸ ਟਾਈਮ ਬੀਜੇਪੀ ਪੰਜਾਬ ਦੇ ਵਿੱਚ ਕਿੱਥੇ ਸਟੈਂਡ ਕਰ ਰਹੀ ਆ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਸ਼੍ਰੀ ਰਮੇਸ਼ ਚੰਦ ਜੀ ਘਈ ਨਾਲ। ਘਈ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ ਰਾਜੂ ਜੀ, ਨਮਸਕਾਰ।
ਘਈ ਸਾਹਿਬ, ਜਿਵੇਂ ਅੱਜ ਕੱਲ੍ਹ ਹੁਣ ਇਲੈਕਸ਼ਨ ਦਾ ਜ਼ੋਰ ਸ਼ੋਰ ਤੇ ਚੱਲ ਰਿਹਾ ਵਾ ਸਾਰੇ ਨਿਊਜ਼ ਚੈਨਲਾਂ ਤੇ, ਭਾਰਤੀ ਜਨਤਾ ਪਾਰਟੀ ਨੇ ਨਾਰਾ ਦਿੱਤਾ ਜਿਵੇਂ ਮੋਦੀ ਸਾਹਿਬ ਨੇ ਵੀ ਅਬ ਕੀ ਬਾਰ, ਲੋਕ ਕਹਿੰਦੇ ਨੇ ਜੀ 400 ਪਾਰ। ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਕਿੱਥੇ ਤੱਕ ਸਾਰਥਕ ਹੋਊਗੀ? 400 ਪਾਰ ਕਰਨਗੇ ਜਾਂ ਉਹਦੇ ਨੀਅਰ ਅਬਾਊਟ ਪਹੁੰਚਣਗੇ ਜਾਂ 303 ਸੀ ਜਿਹੜੀਆਂ ਪਹਿਲਾਂ ਉਹਦੇ ਆਸ-ਪਾਸ ਹੀ ਰਹਿ ਜਾਣਗੇ? ਕਿੱਥੇ ਤੱਕ ਸਟੈਂਡ ਕਰਦੀ ਹੈ ਪਾਰਟੀ?
ਰਾਜੂ ਜੀ, ਮੈਂ ਤੁਹਾਨੂੰ ਬੇਨਤੀ ਕਰਨ ਲੱਗਿਆ, ਤੁਹਾਡੇ ਸਵਾਲ ਦਾ ਜਵਾਬ ਦੇਣ ਲੱਗਿਆ ਕਿ ਮੋਦੀ ਜੀ ਜੋ ਕਹਿੰਦੇ ਨੇ ਉਹ ਇੱਕ ਈਸ਼ਵਰੀਯ ਦਿਵਯ ਸ਼ਕਤੀ ਹੈ। ਉਹਨਾਂ ਨੂੰ ਆਪਣੇ ਕਰਮ ਤੇ ਇੰਨਾ ਆਪਣਾ ਇਰਾਦਾ ਉਹਨਾਂ ਦਾ ਮਜ਼ਬੂਤ ਹੈ ਕਿ ਜੋ ਉਹਨਾਂ ਦੇ ਦਿਲ ਚੋਂ ਗੱਲ ਨਿਕਲਦੀ ਹੈ। ਤੁਸੀਂ ਦੇਖ ਰਹੇ ਹੋ ਕਿ ਮੋਦੀ ਜੀ ਦੇਸ਼ ਦੇ ਅੰਦਰ 18-18 ਘੰਟੇ ਕੰਮ ਕਰ ਰਹੇ ਨੇ ਇਸ ਵੇਲੇ, ਔਰ ਦੁਨੀਆ ਦਾ ਵਿੱਚ ਕੋਈ ਪ੍ਰਾਈਮ ਮਿਨਿਸਟਰ ਜਾਂ ਕਿਸੇ ਦੇਸ਼ ਦਾ ਰਾਸ਼ਟਰਪਤੀ ਇੰਨਾ ਕੰਮ ਨਹੀਂ ਕਰ ਰਿਹਾ ਜਿੰਨੇ ਮੋਦੀ ਜੀ ਕੰਮ ਕਰ ਰਹੇ ਨੇ। ਪਰਮਾਤਮਾ ਦੀ ਉਹਨਾਂ ਤੇ ਅਪਾਰ ਕਿਰਪਾ ਹੈ। ਉਹਨਾਂ ਨੇ ਹਿੰਦੁਸਤਾਨ ਦੇ ਵਿੱਚ 10 ਸਾਲਾਂ ਦੇ ਅੰਦਰ, 2014 'ਚ ਇਹ ਪ੍ਰਾਈਮ ਮਿਨਿਸਟਰ ਦੀ ਕੁਰਸੀ ਤੇ ਬੈਠੇ ਸੀ, ਔਰ ਜਦ ਤੋਂ ਹੀ ਜਿਸ ਤਰ੍ਹਾਂ ਇਹਨਾਂ ਦਾ ਕੰਮ ਦੇਖ ਰਹੇ ਹਾਂ ਕਿ ਇਹਨਾਂ ਨੇ ਕਰੋਨਾ ਕਾਲ ਦੇ ਅੰਦਰ ਕਰੋਨਾ ਤੇ ਪਾਰ ਪਾਇਆ, ਇੱਥੇ ਦਵਾਈ ਮੈਡੀਸਨ ਪੈਦਾ ਕੀਤੀ ਔਰ ਦੁਨੀਆ ਦੇ ਦੇਸ਼ਾਂ ਨੂੰ ਸਪਲਾਈ ਕੀਤੀ ਫ੍ਰੀ, ਤਾਂ ਕਿ ਦੁਨੀਆ ਦੇ ਲੋਕਾਂ ਦੀਆਂ ਵੀ ਜਾਨਾਂ ਬਚ ਸਕਣ। ਆਪਣੇ ਦੇਸ਼ ਨੂੰ ਤਾਂ 140 ਕਰੋੜ ਦੀ ਆਬਾਦੀ ਨੂੰ ਉਹਨਾਂ ਨੇ ਬਚਾਇਆ ਹੀ ਬਚਾਇਆ, ਲੇਕਿਨ ਦੁਨੀਆ ਦੇ ਦੇਸ਼ਾਂ ਨੂੰ ਬਚਾਇਆ। ਇਸੇ ਲਈ ਅੱਜ ਜਿਹੜੀ ਦੁਨੀਆ ਦੇ ਦੇਸ਼ਾਂ ਦੀ ਹਮਦਰਦੀ ਹੈ, ਉਹ ਮੋਦੀ ਜੀ ਦੇ ਪ੍ਰਤੀ ਬਹੁਤ ਵਧੀ ਹੋਈ ਹੈ। ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਦਿਨਾਂ ਦੇ ਵਿੱਚ G20 ਸੰਮੇਲਨ ਦੀ ਪ੍ਰਧਾਨਗੀ ਕਰਨ ਦਾ ਮੌਕਾ ਜਿਹੜਾ ਹੈ, ਔਰ ਉਹ ਪਹਿਲੀ ਵਾਰ ਮਿਲਿਆ।
ਜਿਹੜਾ ਕਿ ਸਾਨੂੰ ਸ਼ਾਇਦ ਪਹਿਲੀ ਵਾਰ ਮਿਲਿਆ ਜੀ।
ਤੁਸੀਂ ਅੰਦਾਜ਼ਾ ਲਾਓ ਕਿ ਐਡਾ ਬੜਾ ਦੁਨੀਆ ਦੇ 20 ਦੇਸ਼ ਸਾਡੇ ਦੇਸ਼ 'ਚ ਆ ਕੇ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਪ੍ਰਧਾਨਗੀ ਦੇ ਵਿੱਚ ਉਹਨਾਂ ਨੇ ਇੱਥੇ ਦੁਨੀਆ ਦੇ ਦੇਸ਼ਾਂ ਦੇ ਵਿੱਚ ਕੀ ਸਾਨੂੰ ਕਰਨਾ ਚਾਹੀਦਾ ਹੈ, ਕਿਵੇਂ ਸਾਨੂੰ ਮਿਲ ਕੇ ਰਹਿਣਾ ਚਾਹੀਦਾ ਹੈ, ਕੀ ਸਾਡੀਆਂ ਸਾਂਝਾਂ ਨੇ ਆਪਸ ਵਿੱਚ ਹੀ, ਇਸ ਤੇ ਉਹਨਾਂ ਨੇ ਵਿਚਾਰ ਵਟਾਂਦਰੇ ਕੀਤੇ। ਔਰ ਇਸ ਤਰ੍ਹਾਂ ਉਹ ਦਿਨ ਪਰ ਰਾਤ ਦੇਸ਼ ਦੇ ਲਈ ਸੋਚਦੇ ਵੀ ਨੇ ਔਰ ਕਰਦੇ ਵੀ ਨੇ। ਤੁਸੀਂ ਦੇਖਿਆ ਹੋਵੇਗਾ ਕਿ ਜੰਮੂ ਕਸ਼ਮੀਰ ਦੇ ਅੰਦਰ ਇੱਕ ਅਲੱਗ ਸੰਵਿਧਾਨ ਚੱਲ ਰਿਹਾ ਸੀ।
ਹਾਂਜੀ, ਹਾਂਜੀ।
ਉੱਥੇ ਜਿਹੜੀ ਸੰਸਥਾ ਸੀ, 6 ਸਾਲ ਲਈ ਹੁੰਦੀ ਸੀ ਔਰ ਉਹ ਸਾਡਾ ਦੇਸ਼ ਦਾ ਪੈਸਾ ਉੱਥੇ ਦੀਆਂ ਸਰਕਾਰਾਂ ਸੀ ਜਿਹੜੀਆਂ, ਉਹ ਆਪਦਾ ਹੜੱਪ ਜਾਂਦੀਆਂ ਸੀਗੀਆਂ, ਲੇਕਿਨ 370 ਧਾਰਾ ਔਰ 35A ਨੂੰ ਤੋੜ ਕੇ ਖਤਮ ਕਰਕੇ ਦੇਸ਼ ਦੇ ਨਾਲ ਉਹਨੂੰ ਮਿਲਾਇਆ, ਦੇਸ਼ ਦੇ ਸੰਵਿਧਾਨ ਨੇ। ਅੱਜ ਜਿੱਥੇ ਉਹ ਰੋੜੇ ਵੱਟੇ ਚੱਲਦੇ ਸੀ, ਉੱਥੇ ਦੇ ਮੁੰਡੇ ਨੌਜਵਾਨ ਉਹ ਮਿਲਟਰੀ ਦੇ ਰੋੜੇ ਵੱਟੇ ਚਲਾਉਂਦੇ ਹੁੰਦੇ ਸੀ। ਅੱਜ ਤੇ ਪੂਰਨ ਸ਼ਾਂਤੀ ਹੈ ਔਰ ਜੰਮੂ ਕਸ਼ਮੀਰ ਪੂਰੀ ਡਿਵੈਲਪਮੈਂਟ ਦੀ ਤਰਫ ਜਾ ਰਿਹਾ ਹੈ। ਦੂਸਰੇ ਮੈਂ ਕਹੂੰਗਾ ਕਿ ਰਾਮ ਮੰਦਿਰ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਬੀਜੇਪੀ ਨੇ, ਹਰ ਸੰਵਿਧਾਨ ਦੇ ਵਿੱਚ ਉਹਨਾਂ ਦਾ ਵਾਅਦਾ ਸੀ ਕਿ ਰਾਮ ਮੰਦਿਰ ਬਣਾਏਂਗੇ। 500 ਸਾਲ ਦੀ ਸਾਡੀ ਲੜਾਈ ਹਿੰਦੂਆਂ ਦੀ। ਬਿਲਕੁਲ। ਅਸੀਂ ਬਾਬਰੀ ਮਸਜਿਦ ਨੂੰ ਜਿਹੜਾ ਹੈ ਉਹਦੀ ਲੜਾਈ ਲੜੀ ਅਸੀਂ। ਮੁਸਲਮਾਨ ਭਰਾ ਕਹਿੰਦੇ ਸੀ ਇਹ ਸਾਡੀ ਜਗ੍ਹਾ ਹੈ, ਇਹ ਸਾਡੀ ਮਸਜਿਦ ਹੈ ਉਰੇ, ਲੇਕਿਨ ਅਸੀਂ ਸਹੀ ਢੰਗ ਨਾਲ, ਸੰਵਿਧਾਨ ਢੰਗ ਨਾਲ, ਕਾਨੂੰਨੀ ਤੌਰ ਤੇ ਉੱਥੇ ਜਿੱਤ ਪ੍ਰਾਪਤ ਕਰਕੇ ਅੱਜ ਮੰਦਿਰ ਦੀ ਸਥਾਪਨਾ ਹੋਈ।
ਕਾਨੂੰਨੀ ਸਾਡੇ ਤੌਰ ਤੇ।
ਮੇਰਾ ਵੀ ਗਰੁੱਪ, ਮੇਰੇ ਸਮੇਤ ਅਸੀਂ 10 ਮੇਰੇ ਦੋਸਤ ਨਾਲ ਜਾ ਕੇ ਅਸੀਂ ਅਯੁੱਧਿਆ ਦੇ 1 ਮਾਰਚ ਤੋਂ 7 ਮਾਰਚ ਤੱਕ ਅਸੀਂ ਦਰਸ਼ਨ ਕਰਕੇ ਆਏ ਹਾਂ ਔਰ ਬਹੁਤ ਆਨੰਦ ਪ੍ਰਾਪਤ ਕੀਤਾ। ਜਿਸ ਤਰ੍ਹਾਂ ਸਾਊਥ ਤੋਂ ਮੈਂ ਸੁਣ ਰਿਹਾ, ਦੇਖ ਰਿਹਾ ਕਿ ਇੱਕ ਹੜ੍ਹ ਦੀ ਸ਼ਕਲ ਦੇ ਵਿੱਚ ਉੱਥੇ ਜਨਤਾ ਆ ਕੇ ਆਪਣਾ ਨਤਮਸਤਕ ਹੋ ਰਹੀ ਹੈ। ਬਿਲਕੁਲ। ਉਹ ਇੱਕ ਆਪਣੇ ਆਪ 'ਚ ਅਜੂਬਾ ਹੈ ਔਰ ਇੱਕ ਦੇਖਣ ਵਾਲਾ ਦ੍ਰਿਸ਼ ਹੈ ਔਰ ਸਾਡੇ ਉਹਦੇ ਦਿਲਾਂ ਦੇ ਵਿੱਚ ਜਿਹੜੀ ਉਹ ਯਾਦ ਬਣੀ ਹੈ, ਉਹ ਆਪਣੇ ਵਿੱਚ ਬਹੁਤ ਵੱਡੀ ਯਾਦ ਸਦਾ ਜ਼ਿੰਦਗੀ ਵਿੱਚ ਬਣੀ ਰਹੂਗੀ। ਸੋ ਹੋਰ ਵੱਡੇ ਵੱਡੇ ਕੰਮ ਜਿਹੜੇ ਹੈ, ਅੱਜ ਤੁਹਾਡੇ ਸਾਹਮਣੇ ਦੇਸ਼ ਦੇ ਅੰਦਰ ਸੜਕਾਂ ਦਾ ਜਾਲ ਵਿਛ ਰਿਹਾ ਹੈ। ਸਾਡੇ ਦਿੱਲੀ ਤੋਂ ਲਾ ਕੇ ਕਟੜਾ ਤੱਕ, ਹਾਂਜੀ, 600 ਕਿਲੋਮੀਟਰ ਦੀ ਬਾਈਪਾਸ ਸੜਕ ਬਣ ਰਹੀ ਹੈ, ਜਿਹੜੀ ਕਿ ਸਿਰਫ ਕਟੜੇ ਤੋਂ ਦਿੱਲੀ ਤੱਕ 6 ਘੰਟੇ ਦੇ ਵਿੱਚ ਉਹ ਸਫ਼ਰ ਤੈਅ ਹੋਏਗਾ।
ਹਾਂਜੀ, ਹਾਂਜੀ।
ਸੋ ਹੋਰ ਟ੍ਰੇਨਾਂ ਦਾ, ਗੱਡੀਆਂ ਦਾ ਜਾਲ ਵਿਛ ਰਿਹਾ ਹੈ, ਤੁਸੀਂ ਸਾਰੇ ਦੇਖ ਰਹੇ ਹੋ ਦੇਸ਼ ਚਾਰੋਂ ਪਾਸੇ। ਔਰ ਮੋਦੀ ਜੀ ਦਾ ਨਾਅਰਾ ਹੈ ਕਿ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਇਹ ਸਬਕਾ ਪ੍ਰਯਾਸ, ਇਹ ਨਾਅਰਾ ਮੋਦੀ ਜੀ ਦਾ ਲੋਕਾਂ ਦੇ ਦਿਲਾਂ ਵਿੱਚ ਬੈਠ ਚੁੱਕੇ ਹੈ।
ਵਿਸ਼ਵਾਸ।
ਜਿੰਨੀਆਂ ਵੀ ਪਿੰਡਾਂ ਦੇ ਵਿੱਚ ਜਾਂ ਗਰੀਬ ਲੋਕਾਂ ਲਈ ਅੱਜ ਤੱਕ ਮੋਦੀ ਜੀ ਨੇ ਸਕੀਮਾਂ ਚਲਾਈਆਂ ਨੇ ਔਰ ਉਹ ਘਰ ਘਰ ਹਰ ਇੱਕ ਨੂੰ ਬਗੈਰ ਕਿਸੇ ਜਾਤ ਪਾਤ ਤੋਂ, ਮਤਭੇਦ ਤੋਂ ਮਿਲ ਰਹੀਆਂ ਨੇ। ਇਹ ਇੱਕ ਮੋਦੀ ਜੀ ਦੀ ਬਹੁਤ ਵੱਡੀ ਉਪਲਬਧੀ ਹੈ। ਅੱਜ ਤੱਕ ਦੇਸ਼ 'ਚ ਸੈਂਟਰ ਸਰਕਾਰ ਨੇ ਕੋਈ ਇਹੋ ਜਿਹੀ ਸਕੀਮ ਨਹੀਂ ਚਲਾਈ ਸੀ ਜਿਹੜੀ ਕਿ ਨੀਚੇ ਤੱਕ ਲੋਕਾਂ ਨੂੰ ਮਿਲ ਸਕੇ। ਤੁਹਾਨੂੰ ਯਾਦ ਹੋਏਗਾ ਕਿ ਰਾਜੀਵ ਗਾਂਧੀ ਜੀ ਨੇ, ਜਦੋਂ ਦੇਸ਼ ਦੇ ਪ੍ਰਾਈਮ ਮਿਨਿਸਟਰ ਸੀ, ਇੱਕ ਸ਼ਬਦ ਬੋਲੇ ਸੀ ਦੇਸ਼ ਵਾਸੀਆਂ ਕੋਲ, ਆਪਣੇ ਦਿਲ ਦੀ ਆਵਾਜ਼ ਕਹੀ ਸੀ ਕਿ ਅਗਰ ਸੈਂਟਰ ਸੂਬਿਆਂ 'ਚ ਰੁਪਈਆ ਭੇਜਦਾ ਤਾਂ ਉੱਥੇ ਜਾ ਕੇ ਲੋਕਾਂ ਦੇ ਪੱਲੇ 15 ਪੈਸੇ ਪੈਂਦੇ ਨੇ।
85 ਪੈਸੇ ਰਾਹ 'ਚ ਹੀ ਖਤਮ ਹੋ ਜਾਂਦੇ।
85 ਪੈਸੇ ਰਾਹ 'ਚ ਹੀ ਖਤਮ ਹੋ ਜਾਂਦੇ ਸੀ। ਇਸ ਤਰ੍ਹਾਂ ਭ੍ਰਸ਼ਟਾਚਾਰ ਇੱਥੇ ਚਰਮ ਸੀਮਾ ਤੇ ਪਹੁੰਚਿਆ ਹੋਇਆ ਸੀ।
ਆਪਣੀ ਚਰਮ ਸੀਮਾ ਤੇ ਸੀ।
ਅੱਜ ਜਿੰਨੀਆਂ ਵੀ ਸਕੀਮਾਂ ਨੇ, ਗਰੀਬ ਤੋਂ ਗਰੀਬ 80 ਕਰੋੜ ਜਨਤਾ ਨੂੰ ਮੋਦੀ ਜੀ ਅੱਜ ਸਨ 1920 ਤੋਂ, 2020 ਤੋਂ, ਜਦ ਤੋਂ ਇਹ ਕਰੋਨਾ ਕਾਲ ਆਇਆ ਹੈ, ਲਗਾਤਾਰ 80 ਕਰੋੜ ਜਨਤਾ ਨੂੰ ਫ੍ਰੀ ਰਾਸ਼ਨ ਮਿਲ ਰਿਹਾ ਹੈ ਔਰ ਜਨਤਾ ਸੰਤੁਸ਼ਟ ਹੈ ਇਸ ਗੱਲ ਤੇ।
ਕਰੋਨਾ ਕਾਲ ਤੋਂ। ਹਾਂਜੀ
ਜ਼ਿਮੀਂਦਾਰਾਂ ਨੂੰ ਪੈਨਸ਼ਨਾਂ ਮਿਲ ਰਹੀਆਂ ਨੇ।
ਹਾਂਜੀ
6000 ਰੁਪਈਆ ਸਾਲ ਉਹਨਾਂ ਨੂੰ ਪੈਨਸ਼ਨ ਮਿਲ ਰਹੀ ਹੈ। ਸੋ ਇਸ ਤਰ੍ਹਾਂ ਹਰ ਵਰਗ ਦੇ ਲਈ ਉਹਨਾਂ ਦੀਆਂ ਸਕੀਮਾਂ ਹੈ। ਇੱਕ ਵਿਸ਼ਵਕਰਮਾ ਸਕੀਮ ਚਲਾਈ ਹੈ ਉਹਨਾਂ ਨੇ।
ਹਾਂਜੀ ਹਾਂਜੀ ਵਿਸ਼ਵਕਰਮਾ ਸਕੀਮ ਮੈਂ ਸੁਣੀ ਆ, ਉਹਦੇ ਬਾਰੇ ਵੀ ਦੱਸੋ ਸਾਨੂੰ।
ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਦੇ 'ਚ 22 ਲੋਕ ਕੈਟਾਗਰੀਆਂ ਆਉਂਦੀਆਂ ਨੇ।
ਅੱਛਾ ਜੀ।
ਜਿਹੜੇ ਵੀ ਲੋਕ ਆਪਣੇ ਹੱਥ ਨਾਲ ਦਸਤਕਾਰੀ ਦਾ ਕੰਮ ਕਰਦੇ ਨੇ, ਚਾਹੇ ਉਹ ਮਿਸਤਰੀ ਦਾ ਕੰਮ ਕਰਦਾ ਹੈ, ਚਾਹੇ ਮਜ਼ਦੂਰ ਦਾ ਕਰਦਾ ਹੈ, ਚਾਹੇ ਲੱਕੜੀ ਦਾ ਕਰਦਾ ਹੈ, ਚਾਹੇ ਲੋਹੇ ਦਾ ਕੰਮ ਕਰਦਾ ਹੈ, ਚਾਹੇ ਬਿਜਲੀ ਦਾ ਕੰਮ ਕਰਦਾ ਹੈ, ਉਹ 'ਚ ਇਸ ਤਰ੍ਹਾਂ ਦੀਆਂ 22 ਸਕੀਮਾਂ ਆਉਂਦੀਆਂ ਨੇ।
ਠੀਕ ਹੈ। ਅੱਛਾ ਜੀ।
ਔਰ ਉਹਨਾਂ ਨੂੰ 5-5 ਦਿਨ ਦੀ ਟ੍ਰੇਨਿੰਗ ਦੇਣੀ ਹੈ।
ਅੱਛਾ, ਟ੍ਰੇਨਿੰਗ ਵੀ ਸਰਕਾਰ ਦੀ ਤਰਫੋਂ?
ਸਰਕਾਰ ਦੀ ਤਰਫੋਂ ਟ੍ਰੇਨਿੰਗ ਦਿੱਤੀ ਜਾਏਗੀ।
ਅੱਛਾ ਜੀ।
ਔਰ ਉਹਨਾਂ ਨੂੰ 5 ਦਿਨਾਂ ਦਾ 2500 ਰੁਪਈਆ ਮਿਲੇਗਾ, 500 ਰੁਪਏ ਦਿਹਾੜੀ ਨਾਲ।
ਨਾਲੇ ਟ੍ਰੇਨਿੰਗ, ਨਾਲੇ ਪੈਸੇ।
ਔਰ ਫਿਰ ਰਾਜੂ ਜੀ, ਹੋਰ ਤੁਹਾਨੂੰ ਮੈਂ ਦੱਸਦਾ ਕਿ 15,000 ਰੁਪਏ ਦੀ ਇੱਕ ਕਿੱਟ ਮਿਲੇਗੀ।
ਹਾਂਜੀ ਹਾਂਜੀ ਅੱਛਾ ਜੀ।
ਉਸ ਕੰਮਕਾਰ ਦੇ ਨਾਲ ਸੰਬੰਧਿਤ ਇੱਕ ਕਿੱਟ ਮਿਲੇਗੀ, ਉਹਦੇ ਚੋਂ ਸੰਦ ਹੋਣਗੇ ਉਸ ਦੇ ਜਿਹਦੀ training ਲਈ ਹੈ।
Tool kit। ਹਾਂਜੀ ਹਾਂਜੀ ਸੰਦ, ਠੀਕ ਹੈ। ਜਿਹੜੀ ਉਹ ਜਿਹੜੀ ਕੈਟਾਗਰੀ ਚ ਹੈਗਾ।
ਜਿਹਦੀ ਉਹਨੇ ਟ੍ਰੇਨਿੰਗ ਲਈ ਹੈ।
ਹਾਂਜੀ ਹਾਂਜੀ
ਸੋ ਉਹ ਇਸ ਕਿਸਮ ਦੀਆਂ ਸਕੀਮਾਂ ਮੋਦੀ ਜੀ ਨੇ ਚਲਾਈਆਂ ਜਿਹਦਾ ਲੋਕ ਬੇਸ਼ੁਮਾਰ ਫਾਇਦਾ ਉਠਾ ਰਹੇ ਨੇ, ਲੋਕ ਸੰਤੁਸ਼ਟ ਨੇ।
ਜਿਹੜੀਆਂ ਜਨ ਜਨ ਤੱਕ ਪਹੁੰਚ
ਅੱਜ ਤੱਕ ਮੈਂ ਬੜੇ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਸੈਂਟਰ ਦੀ 50-60 ਸਾਲਾਂ ਦੇ ਲਗਾਤਾਰ ਕਾਂਗਰਸ ਨੇ 50-60 ਸਾਲ ਰਾਜ ਕੀਤਾ ਔਰ ਕਦੇ ਵੀ ਨੀਚੇ ਤੱਕ ਕੋਈ ਉਹਨਾਂ ਦੀ ਸਕੀਮ ਪਬਲਿਕ ਨੂੰ ਨਹੀਂ ਮਿਲੀ ਸੀ, ਗਰੀਬ ਲੋਕਾਂ ਨੂੰ।
ਨਹੀਂ ਪਹੁੰਚੀ। ਅਫਸਰ ਖਾ ਜਾਂਦੇ ਸੀ ਜਾਂ ਉਹਨਾਂ ਦੇ ਲੀਡਰ ਖਾ ਜਾਂਦੇ।
ਅੱਜ ਬਗੈਰ ਕਿਸੇ ਮਤਭੇਦ ਤੋਂ ਮੋਦੀ ਦੀਆਂ ਸਕੀਮਾਂ ਜਿਹੜੀਆਂ ਹੈ, ਦੇਖੋ ਸਭ ਤੋਂ ਬੜੀ ਗੱਲ, ਜਦ 14 ਚ ਮੋਦੀ ਜੀ ਆਏ, ਕਿੱਡਾ ਬੜਾ ਉਹਨਾਂ ਨੇ ਫੈਸਲਾ ਲਿਆ। ਇੱਕ ਤਾਂ ਸਵੱਛ ਭਾਰਤ ਦਾ ਫੈਸਲਾ ਲਿਆ ਕਿ ਸਾਡੇ ਦੇਸ਼ ਦੇ ਵਿੱਚ ਸਵੱਛਤਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਸਵੱਛਤਾ ਨਹੀਂ ਹੈ ਜਿੱਥੇ, ਤਾਂ ਉੱਥੇ ਬਿਮਾਰੀਆਂ ਫੈਲਦੀਆਂ ਨੇ।
ਹਾਂਜੀ ਹਾਂਜੀ ਬਿਮਾਰੀਆਂ ਫੈਲਦੀਆਂ ਨੇ।
ਲੋਕਾਂ ਦਾ ਜਿਹੜਾ ਪੈਸਾ ਹੈ ਉਹ ਡਾਕਟਰਾਂ ਦੇ ਮੂੰਹ 'ਚ ਜਾਂਦਾ ਹੈ।
ਬਿਲਕੁਲ ਬਿਲਕੁਲ।
ਇਲਾਜ ਸਾਡੇ ਬਹੁਤ ਮਹਿੰਗਾ ਹੈ।
ਹਾਂਜੀ ਹਾਂਜੀ
ਔਰ ਮੋਦੀ ਜੀ ਨੇ ਇਸ ਕਰਕੇ ਸਸਤੀ ਦਵਾਈਆਂ ਦੀਆਂ ਦੁਕਾਨਾਂ ਵੀ ਖੋਲ੍ਹੀਆਂ।
ਖੋਲ੍ਹੀਆਂ ਨੇ ਜੀ।
ਔਰ ਉਸ ਤੋਂ ਇਲਾਵਾ ਉਹਨਾਂ ਨੇ ਇੱਕ ਕਾਰਡ ਬਣਾਇਆ, ਉਹਦਾ ਕੀਮਤ ਹੈ 30 ਰੁਪਏ।
ਅੱਛਾ ਜੀ।
ਉਹ 'ਚ 5 ਲੱਖ ਦਾ ਹਰ ਇੱਕ ਨੂੰ ਇਲਾਜ ਫ੍ਰੀ ਮਿਲ ਰਿਹਾ ਹੈ।
ਅੱਛਾ ਜੀ।
ਵੱਡੀਆਂ ਬਿਮਾਰੀਆਂ।
ਜਿਹੜੀ ਆਯੁਸ਼ਮਾਨ ਯੋਜਨਾ ਉਹੀ ਹੈ ਜੀ?
ਆਯੁਸ਼ਮਾਨ ਯੋਜਨਾ ਉਹੀ ਜਿਨ੍ਹਾਂ ਦਾ ਇਲਾਜ 5 ਲੱਖ ਦੇ ਅੰਦਰ ਹਰ ਪਰਿਵਾਰ ਦੇ ਜੀ ਦਾ ਕੱਲਾ ਕੱਲਾ ਕਾਰਡ ਬਣਦਾ ਹੈ ਔਰ 5 ਲੱਖ ਦਾ ਉਹਨੂੰ ਇੰਸ਼ੋਰੈਂਸ ਮਿਲਦੀ ਹੈ।
ਠੀਕ ਹੈ। ਇੰਸ਼ੋਰੈਂਸ ਮਿਲਦੀ ਹੈ।
ਉਹਨੇ ਸਿਰਫ ਕਾਰਡ ਦਿਖਾਉਣਾ ਹਸਪਤਾਲ 'ਚ ਦਾਖਲ ਹੋ ਕੇ। ਸੋ ਮੈਂ ਕਹਿਣਾ ਚਾਹੁੰਦਾ ਹੈ ਕਿ ਮੋਦੀ ਜੀ ਦਾ ਕੋਈ ਮੁਕਾਬਲਾ ਨਹੀਂ ਹੈ ਦੁਨੀਆ ਦੇ ਅੰਦਰ। ਅੱਜ ਦੁਨੀਆ ਦੇ ਸਭ ਤੋਂ ਬੜੀ ਪਪੂਲੈਰਿਟੀ ਅਗਰ ਹੈ ਤਾਂ ਮੋਦੀ ਜੀ ਨੇ ਆਪਦੇ ਕੰਮਾਂ ਨਾਲ ਹੈ। ਉਹਨਾਂ ਦਾ ਨਾ ਕੋਈ ਪਰਿਵਾਰ ਹੈ, ਅਗਰ ਪਰਿਵਾਰ ਹੈ ਤਾਂ ਪਰਿਵਾਰ ਨਾਲ ਕੋਈ ਲਗਾਅ ਨਹੀਂ ਹੈ। ਔਰ ਉਹ ਜੋ ਸੋਚਦੇ ਨੇ, ਉਹ ਕਹਿੰਦੇ ਨੇ ਹਿੰਦੁਸਤਾਨ ਮੇਰਾ ਪਰਿਵਾਰ ਹੈ। ਉਹ ਕਹਿੰਦੇ ਨੇ
ਕਰੋੜ ਲੋਕ ਮੇਰੇ।
140 ਕਰੋੜ ਦੀ ਜਨਤਾ ਮੇਰਾ ਪਰਿਵਾਰ ਹੈ। ਇਸ ਕਿਸਮ ਦੀ ਉੱਚੀ ਤੇ ਸੁੱਚੀ ਸੋਚ ਦੇ ਉਹ ਮਾਲਕ ਨੇ। ਅੱਜ ਲੋਕ ਜੋ ਕਹਿੰਦੇ ਨੇ ਉਹੀ ਕਰਕੇ ਦਿਖਾਉਂਦੇ ਨੇ ਔਰ ਲੋਕ ਵੀ ਉਹਨਾਂ ਦੇ ਨਾਲ। ਅੱਜ ਜਿੱਥੇ ਗੱਲ ਕਰ ਲਓ, ਹਰ ਕੋਈ ਮੋਦੀ ਜੀ ਮੋਦੀ ਦਾ ਨਾਮ ਜਪ ਰਿਹਾ ਹੈ। ਔਰ ਦੂਸਰੀਆਂ ਜਿਹੜੀਆਂ ਵਿਰੋਧੀ ਪਾਰਟੀਆਂ, ਅਗਰ ਮੈਂ ਉਹਦੇ ਇੱਕ ਆਈ ਸੀਗੀ ਇਹ ਆਪ ਵਾਲੀ ਪਾਰਟੀ, ਜਿਹੜੀ 8 ਸਾਲਾਂ ਤੋਂ ਦਿੱਲੀ 'ਚ ਰਾਜ ਕਰ ਰਹੀ ਹੈ ਔਰ 2 ਸਾਲਾਂ ਤੋਂ ਪੰਜਾਬ 'ਚ ਰਾਜ ਕਰ ਰਹੀ ਹੈ।
ਹਾਂਜੀ ਹਾਂਜੀ ਜੀ ਜੀ ਜੀ
ਦਿੱਲੀ 'ਚ ਵੀ ਉਹਨਾਂ ਪਾਸ ਬੜੀ ਤਕੜੀ ਮੈਜੋਰਟੀ ਹੈ ਔਰ ਪੰਜਾਬ ਦੇ ਅੰਦਰ ਵੀ ਉਹਨਾਂ ਪਾਸ 92 ਐਮਐਲਏ।
ਹਾਂਜੀ ਹਾਂਜੀ ਹਾਂਜੀ
ਲੇਕਿਨ ਜਿਸ ਤਰ੍ਹਾਂ ਉਹ ਦੋਏ ਹੱਥਾਂ ਨਾਲ ਕਹਿੰਦੇ ਤਾਂ ਅਸੀਂ ਕੱਟੜ ਇਮਾਨਦਾਰ ਹੈ, ਲੇਕਿਨ ਤੁਸੀਂ ਦੇਖੋ ਅੱਜ ਉਹਨਾਂ ਦਾ ਜਿਹੜਾ ਹੈਗਾ ਹੈੱਡ ਕੇਜਰੀਵਾਲ, ਉਹ ਵੀ ਭ੍ਰਸ਼ਟਾਚਾਰ ਦੇ ਅੰਦਰ ਅੰਦਰ ਹੋ ਚੁੱਕੇ ਹੈ ਔਰ ਸੁਪਰੀਮ ਕੋਰਟ ਤੱਕ ਤੋਂ ਉਹਨੂੰ ਜ਼ਮਾਨਤ ਨਹੀਂ ਮਿਲ ਰਹੀ।
ਹਾਂਜੀ ਹਾਂਜੀ
ਈਡੀ ਨੇ ਜੋ ਸਬੂਤ ਪੇਸ਼ ਕੀਤੇ ਨੇ ਕੋਰਟ ਦੇ ਅੱਗੇ, ਉਹ ਈਡੀ ਨੇ ਸਪਸ਼ਟ ਕਹਿਤਾ ਕਿ ਇਹਨੇ ਗੁਨਾਹ ਕੀਤਾ ਹੈ, ਇਹਨੇ ਪੈਸਾ ਖਾਧਾ ਹੈ, ਉਹਦੇ ਸਬੂਤ ਸਾਡੇ ਪਾਸ ਪਏ ਹੈ, ਇਸ ਕਰਕੇ ਅਸੀਂ ਇਹਨੂੰ ਜ਼ਮਾਨਤ ਨਹੀਂ ਦੇ ਸਕਦੇ।
ਹਾਂਜੀ ਹਾਂਜੀ
ਔਰ ਅਸੀਂ ਨਾਰਾ ਲਾ ਰਹੇ ਹਾਂ ਕੱਟੜ ਇਮਾਨਦਾਰੀ ਦਾ। ਕੱਟੜ ਇਮਾਨਦਾਰੀ ਦਾ ਅਗਰ ਦੇਖਿਆ ਜਾਵੇ ਤਾਂ ਸਿਰਫ ਮੋਦੀ ਜੀ, ਜਿਨ੍ਹਾਂ ਦੇ 10 ਸਾਲ ਦੇ ਅੰਦਰ ਸਰਕਾਰ ਦੇ ਅੰਦਰ, ਮੈਂ ਇਹ ਨਹੀਂ ਕਹਿੰਦਾ ਮੋਦੀ ਜੀ ਤੇ ਕੋਈ ਇਲਜ਼ਾਮ, ਮੋਦੀ ਜੀ ਦੀ ਸਰਕਾਰ ਤੇ ਵੀ ਕੋਈ ਇਲਜ਼ਾਮ ਨਹੀਂ ਲੱਗਿਆ ਹੈ ਕਿਸੇ ਵੀ ਮਹਿਕਮੇ 'ਚ। ਇਹ ਇੱਕ ਬਹੁਤ ਵੱਡੀ ਉਹਨਾਂ ਦੀ ਉਪਲਬਧੀ ਹੈ। ਅਸੀਂ ਉਹਨਾਂ ਦੇ ਕਾਰਿਆਕਰਤਾ ਹਾਂ, ਅਸੀਂ ਉਹਨਾਂ ਦੇ ਸੇਵਕ ਹਾਂ। ਮੈਂ ਤਾਂ ਬੜਾ ਸੁਭਾਗਿਆਸ਼ਾਲੀ ਹਾਂ ਕਿ ਪਿਛਲੇ 65 ਸਾਲ ਤੋਂ ਮੈਂ ਇਸ ਪਾਰਟੀ ਨਾਲ ਜੁੜਿਆ ਹਾਂ।
ਅੱਛਾ, ਤੁਸੀਂ ਪਿਛਲੇ 65 ਸਾਲ ਤੋਂ?
ਮੈਂ ਪਿਛਲੇ 65 ਸਾਲ ਤੋਂ ਲਗਾਤਾਰ ਕੰਟੀਨਿਊ ਇਸ ਪਾਰਟੀ 'ਚ ਕੰਮ ਕਰ ਰਿਹਾ ਹਾਂ। ਅੱਜ ਮੇਰੀ 84 ਸਾਲ ਦੀ ਆਯੂ ਹੈ ਔਰ ਮੈਂ ਉਹਦੀ ਕਿਰਪਾ ਨਾਲ, ਕਿਉਂਕਿ ਮੈਂ ਇੱਕ ਸੱਚੇ ਸੁੱਚੇ ਮਨ ਨਾਲ ਇਸ ਪਾਰਟੀ ਦੀ ਸੇਵਾ ਕਰ ਰਿਹਾ ਕਾਰਜਕਰਤਾ ਦੇ ਰੂਪ ਦੇ ਵਿੱਚ, ਇਸੇ ਕਰਕੇ ਭਗਵਾਨ ਨੇ ਮੈਨੂੰ ਤੰਦਰੁਸਤੀ ਬਖਸ਼ੀ ਹੈ ਔਰ ਲੰਬੀ ਆਯੂ ਦਿੱਤੀ ਹੈ। ਮੈਂ ਮੋਦੀ ਜੀ ਦਾ ਵੀ ਤਹਿ ਦਿਲ ਨਾਲ ਧੰਨਵਾਦ ਕਰਦਾ ਹਾਂ। ਮੈਂ ਆਪਣੇ ਸ਼ਹਿਰ ਅਹਿਮਦਗੜ੍ਹ ਦੀ ਜਨਤਾ ਦਾ ਵੀ ਧੰਨਵਾਦੀ ਹਾਂ ਕਿ ਜਿਨ੍ਹਾਂ ਤੋਂ ਮੈਨੂੰ ਇੰਨਾ ਪਿਆਰ ਮਿਲਦਾ ਹੈ। ਮੋਦੀ ਜੀ ਨੇ ਜੋ 400 ਪਾਰ ਦਾ ਨਾਅਰਾ ਦਿੱਤਾ ਹੈ, ਰਾਜੂ ਜੀ, ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿਣ ਲੱਗਿਆ ਕਿ ਇਹ ਨਾਅਰਾ ਸਫਲ ਹੋਏਗਾ, ਕਾਮਯਾਬ ਹੋਏਗਾ ਔਰ ਮੋਦੀ ਜੀ 400 ਲੈ ਕੇ ਆਪਣੇ ਜਿਹੜੀ ਹੈ ਮੈਂਬਰ ਲੈ ਕੇ ਜਿਤਾ ਕੇ ਦੇਸ਼ ਦੇ ਵਿੱਚ ਇੱਕ ਕ੍ਰਾਂਤੀਕਾਰੀ ਲਿਆਉਣੀ ਹੈ। ਅੱਜ ਜੋ ਭ੍ਰਸ਼ਟਾਚਾਰ ਔਰ ਨਸ਼ੇ ਦੇ ਨਾਲ ਪੰਜਾਬ ਥੱਲੇ ਨੂੰ ਜਾ ਰਿਹਾ ਹੈ, ਤੁਸੀਂ ਦੇਖੇ ਹੋਗੇ ਕਿ ਜੂਨ ਤੋਂ ਬਾਅਦ, ਰਿਜ਼ਲਟਾਂ ਤੋਂ ਬਾਅਦ, ਮੈਂਬਰ ਪਾਰਲੀਮੈਂਟ ਦੇ ਰਿਜ਼ਲਟਾਂ ਤੋਂ ਬਾਅਦ ਜਦ ਨਵੀਂ ਸਰਕਾਰ ਦੇਸ਼ ਦੇ ਅੰਦਰ ਆਏਗੀ ਤਾਂ ਤੁਸੀਂ ਦੇਖੋਗੇ ਕਿ ਇੱਥੇ ਨਾ ਕੋਈ ਨਸ਼ਾ ਦੇਖਣ ਨੂੰ ਮਿਲੇਗਾ, ਨਾ ਕਿਸੇ ਮਹਿਕਮੇ 'ਚ ਭ੍ਰਸ਼ਟਾਚਾਰ ਦੇਖਣ ਨੂੰ ਮਿਲੇਗਾ, ਕਿਉਂਕਿ ਮੋਦੀ ਜੀ ਭ੍ਰਸ਼ਟਾਚਾਰ ਦੇ ਇੰਨੇ ਖਿਲਾਫ ਨੇ ਔਰ ਬਾਰ-ਬਾਰ ਜਿਹੜੇ ਪਾਰਲੀਮੈਂਟ 'ਚ ਵੀ ਇਹ ਬਿਆਨ ਦੇ ਚੁੱਕੇ ਨੇ ਕਿ ਮੈਂ ਭ੍ਰਸ਼ਟਾਚਾਰੀਆਂ ਨੂੰ ਕਿਸੇ ਕੀਮਤ ਤੇ ਬਖਸ਼ਣਾ ਨਹੀਂ ਔਰ ਜਿਸ ਨੇ ਵੀ ਸਿਆਸਤ ਦੀ ਕੁਰਸੀ ਤੇ ਬਹਿ ਕੇ ਦੇਸ਼ ਦੇ ਲੋਕਾਂ ਦਾ ਪੈਸਾ ਖਾਧਾ ਹੈ, ਉਹ ਉਹਨਾਂ ਤੋਂ ਮੈਂ ਕਢਵਾ ਕੇ ਰੱਖਾਂਗਾ।
ਕਿਸੇ ਕੀਮਤ ਤੇ ਬਖਸ਼ਣਾ
ਇਹ ਉਹਨਾਂ ਦਾ ਇੱਕ ਸੰਕਲਪ ਹੈ ਜਿਹਤੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਪੂਰਾ ਵਿਸ਼ਵਾਸ ਹੈ।
ਮੋਦੀ ਜੀ ਪ੍ਰਧਾਨ ਮੰਤਰੀ ਬਣੇ ਨੇ, ਲੋਕ ਇੱਕ ਬਹੁਤ ਵੀਡੀਓ ਬਣਾ ਬਣਾ ਪਾਉਂਦੇ ਨੇ ਵੀ ਮੋਦੀ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ 15-15 ਲੱਖ ਰੁਪਇਆ ਹਰ ਇੱਕ ਬੰਦੇ ਦੇ ਖਾਤੇ 'ਚ ਪਾਉਂਗਾ। ਇਹਦੇ ਤੇ ਤੁਸੀਂ ਕੋਈ ਸਪਸ਼ਟੀਕਰਨ ਦਓਗੇ ਵੀ ਇਹ ਕੀ ਗੱਲ ਸੀ, ਇਹ ਚੁਣਾਵੀ ਜੁਮਲਾ ਸੀ ਜਾਂ ਕੀ ਗੱਲ ਸੀ, ਇਹ ਸਹੀ ਗੱਲਬਾਤ ਕੀ ਸੀਗੀ ਇਹ?
ਰਾਜੂ ਜੀ, ਇਹ ਕੋਈ ਸਿਆਸੀ ਜੁਮਲਾ ਨਹੀਂ ਸੀਗਾ।
ਹਾਂਜੀ।
ਕਿਉਂਕਿ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ,
ਹਾਂਜੀ,
ਉਹਨਾਂ ਨੇ ਦੇਸ਼ ਦਾ ਧਨ ਇਸ ਤਰ੍ਹਾਂ ਲੁੱਟਿਆ ਹੈ। ਮੈਂ ਇਕੱਲੇ ਇਕੱਲੇ ਪਾਰਟੀ ਦੇ ਆਗੂਆਂ ਦਾ ਕੀ ਨਾਂ ਲਵਾਂ, ਤੁਸੀਂ ਸਭ ਨੂੰ ਜਾਣਦੇ ਹੋ, ਜਿੰਨੀਆਂ ਪਾਰਟੀਆਂ ਦੇਸ਼ ਦੇ ਅੰਦਰ ਸਿਆਸਤ ਦੇ ਵਿੱਚ ਰਹੀਆਂ ਔਰ ਤਾਕਤ ਦੇ ਵਿੱਚ ਰਹੀਆਂ, ਜਿਸ ਤਰ੍ਹਾਂ ਉਹਨਾਂ ਤੇ ਇਲਜ਼ਾਮ ਔਰ ਉਹ ਜੇਲ੍ਹਾਂ 'ਚ ਬਾਰ-ਬਾਰ ਜਾ ਰਹੇ ਨੇ, ਉਹ ਆਪਣੇ ਆਪ ਸਭ ਲੋਕ ਦੇਖ ਰਹੇ ਨੇ ਉਸ ਗੱਲ ਨੂੰ। ਉਹਨਾਂ ਨੇ ਕਿਹਾ ਸੀਗਾ ਕਿ ਮੈਂ 15 ਲੱਖ ਰੁਪਈਆ ਜਿਹੜਾ ਹੈ, ਜਿੰਨਾ ਭ੍ਰਸ਼ਟਾਚਾਰ ਦਾ ਪੈਸਾ ਹੈ ਕੱਢ ਕੇ ਅੱਜ ਲੋਕਾਂ ਦੇ ਖਾਤਿਆਂ 'ਚ ਪੈਸੇ ਪੈ ਰਹੇ ਨੇ, ਅੱਜ ਲੋਕਾਂ ਨੂੰ ਸਕੀਮਾਂ ਰਾਹੀਂ ਫਾਇਦਾ ਪਹੁੰਚਾਇਆ ਜਾ ਰਿਹਾ ਹੈ। 15 ਲੱਖ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਤੁਹਾਡੇ ਖਾਤੇ 'ਚ 15 ਲੱਖ ਰੁਪਈਆ ਪਾ ਦੂੰਗਾ। 15 ਲੱਖ ਦਾ ਮਤਲਬ ਹੈ ਅੱਜ ਲੋਕਾਂ ਦੇ ਅੰਦਰ ਘਰਾਂ 'ਚ ਪੈਸੇ ਪੈ ਰਹੇ ਨੇ। ਤੁਸੀਂ ਉਹਨਾਂ ਘਰਾਂ ਨੂੰ ਜਾ ਕੇ ਮਿਲੋ, ਕਿਸੇ ਨੂੰ ਗੈਸ ਚੁੱਲ੍ਹਾ ਮਿਲ ਰਿਹਾ ਹੈ, ਕਿਸੇ ਨੂੰ ਕੁਛ, ਕਿਸੇ ਨੂੰ ਕੱਚੇ ਮਕਾਨਾਂ ਵਾਸਤੇ 1.5 ਲੱਖ ਰੁਪਈਆ ਮਿਲ ਰਿਹਾ ਹੈ।
ਕੱਚੇ ਨੂੰ ਪੱਕਾ ਕਰਨ
ਕੱਚੇ ਨੂੰ ਪੱਕਾ ਕਰਨ ਵਾਸਤੇ 1.5 ਲੱਖ ਰੁਪਏ ਦੀ ਸਕੀਮ ਹੈ।
ਔਰ ਉਹ ਅਹਿਮਦਗੜ੍ਹ 'ਚ 150 ਲੋਕਾਂ ਨੂੰ ਮਿਲਿਆ, ਮੇਰੇ ਪਾਸ ਰਿਕਾਰਡ ਹੈ ਉਸ ਦੇ।
ਆਪਣੇ ਸ਼ਹਿਰ 'ਚ ਅੱਛਾ, 150 ਲੋਕਾਂ ਨੂੰ ਮਿਲਿਆ?
150 ਅਹਿਮਦਗੜ੍ਹ ਦੇ ਵਿੱਚ ਮਿਲਿਆ, ਲੋਕਲ ਲੋਕਲ ਪਿੰਡਾਂ ਨੂੰ ਛੱਡ ਕੇ।
1.5-1.5 ਲੱਖ।
1.5-1.5 ਲੱਖ ਰੁਪਈਆ, ਔਰ ਉਹਨਾਂ ਦੇ ਮਕਾਨਾਂ ਦੇ ਪਲੇਟਾਂ ਲੱਗੀਆਂ ਮੋਦੀ ਜੀ ਦੀਆਂ ਨਾਂ ਦੀਆਂ।
ਅੱਛਾ, ਇਹ ਹਰ ਇੱਕ ਕੈਟਾਗਰੀ ਨੂੰ ਮਿਲਿਆ ਜੀ?
ਇਹ 'ਚ ਕੋਈ ਵੀ ਜੀ ਨਾ, ਨਾ, ਇਹ ਤਾਂ ਮੋਦੀ ਜੀ ਕੋਲ ਗੱਲ ਹੀ ਨਹੀਂ ਹੈ ਹਿੰਦੂ ਮੁਸਲਮਾਨ ਵਾਲੀ।
ਜਾਂ ਹਿੰਦੂ, ਮੁਸਲਮਾਨ, ਸਿੱਖ, ਈਸਾਈ। ਠੀਕ ਹੈ ਜੀ।
ਉਹ ਤਾਂ ਸਭ ਨੂੰ ਆਪਣਾ ਪਰਿਵਾਰ ਗਿਣਦੇ ਨੇ। ਔਰ ਤੁਸੀਂ ਦੇਖੋ, ਹੋਰ ਇੰਨੀਆਂ ਸਕੀਮਾਂ ਨੇ ਜਿਹੜੀਆਂ ਕਿ ਮੋਦੀ ਜੀ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਔਰ ਤੁਸੀਂ ਦੇਖੋਗੇ, ਆ ਜਿਹੜਾ 24 ਦਾ ਇਲੈਕਸ਼ਨ ਆ ਰਿਹਾ ਹੈ, ਇੱਕ ਐਸਾ ਵਿਸਫੋਟਕ ਹੋਏਗਾ, ਇੱਕ ਐਸਾ ਕ੍ਰਾਂਤੀ ਆਏਗੀ ਦੇਸ਼ ਦੇ ਅੰਦਰ ਕਿ ਹਾਲੇ ਆਮ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ, ਕਿਉਂਕਿ ਮੋਦੀ ਜੀ ਆਪਣੇ ਦਿਲ ਦੀ ਗੱਲ ਨੂੰ ਬਾਹਰ ਨਹੀਂ ਕੱਢਦੇ। ਉਹ ਪਹਿਲਾਂ ਕੰਮ ਕਰਦੇ ਨੇ ਤੇ ਫਿਰ ਲੋਕਾਂ ਨੂੰ ਆਪਣੇ ਆਪ ਹੀ ਪਤਾ ਅਹਿਸਾਸ ਹੋ ਜਾਂਦਾ ਕਿ ਆਹ ਕੰਮ ਮੋਦੀ ਜੀ ਨੇ ਕੀਤਾ ਹੈ। ਮੋਦੀ ਤੇ ਲੋਕਾਂ ਨੇ ਵਿਸ਼ਵਾਸ ਬਣ ਚੁੱਕੇ ਹੈ ਔਰ ਮੋਦੀ ਜੀ ਐਸੇ ਕ੍ਰਾਂਤੀਕਾਰੀ ਕੰਮ ਕਰਨਗੇ। ਅੱਜ ਦੁਨੀਆ ਤੇ ਰਾਜ ਕਰ ਰਹੇ ਹੈ। ਦੁਨੀਆ ਲੜਾਈਆਂ 'ਚ ਰੁੱਝੀ ਹੈ, ਦੁਨੀਆ ਮਹਿੰਗਾਈਆਂ 'ਚ ਲੱਗੀ ਹੈ, ਲੇਕਿਨ ਉਹ ਸਾਰਾ ਹਰ ਕੰਮ ਦੇ ਵਿੱਚ ਮੋਦੀ ਜੀ ਦੀ ਸਲਾਹ ਲੈਂਦੇ ਨੇ। ਅੱਜ ਮੋਦੀ ਜੀ ਨੇ ਆਪਣੀ ਸੇਵਾ ਕਰਕੇ ਇੰਨਾ ਆਪਣਾ ਯਸ਼ ਕਮਾਇਆ ਹੈ ਕਿ ਆਪਣਾ ਵਿਸ਼ਵਾਸ ਪ੍ਰਾਪਤ ਕੀਤਾ ਹੈ, ਉਹ ਆਪਣੇ ਆਪ 'ਚ ਇੱਕ ਮਿਸਾਲ ਹੈ।
ਪੰਜਾਬ ਦੀ ਗੱਲ ਕਰੀਏ, 13 ਸੀਟਾਂ ਨੇ ਜੀ ਪੰਜਾਬ ਦੇ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਤੁਹਾਡੀ ਬੀਜੇਪੀ ਪਾਰਟੀ ਹੈ, ਕਿੰਨੀਆਂ ਸੀਟਾਂ ਲਿਜਾ ਸਕਦੀ ਹੈ? ਤੇ ਜਿਹੜਾ ਕਿਸਾਨ ਅੰਦੋਲਨ ਸੀਗਾ, ਇਹਦਾ ਕੀ ਭੂਮਿਕਾ ਇਹਦੀ ਰਹੂਗੀ ਵੋਟਾਂ ਦੇ ਵਿੱਚ? ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਅਸਰ ਇਹ ਪਾਉਣਗੇ ਵੋਟਾਂ ਤੇ?
ਕਿਸਾਨ ਅੰਦੋਲਨ ਕੋਈ ਨਹੀਂ ਹੈ। ਕਿਸਾਨਾਂ ਨੂੰ, ਕੁਝ ਕਿਸਾਨਾਂ ਨੂੰ ਗੁੰਮਰਾਹ ਕੀਤਾ ਹੋਇਆ ਹੈ ਔਰ ਉਹ ਅੱਜ ਠੁੱਸ ਹੋ ਕੇ ਰਹਿ ਗਿਆ ਉਹਨਾਂ ਦਾ ਜਿਹੜਾ ਅੰਦੋਲਨ ਸੀਗਾ। ਅੱਜ ਨਾ ਉਹਦਾ ਕੋਈ ਪ੍ਰਚਾਰ ਹੈ, ਨਾ ਉਹ ਕੋਈ। ਕੁਝ ਲੋਕ ਬਾਹਰੀ ਸ਼ਕਤੀਆਂ ਨੇ ਉਹਨਾਂ ਨੂੰ ਗ੍ਰਾਂਟਾਂ ਦੇ ਕੇ ਉਹਨਾਂ ਨੂੰ ਗੁੰਮਰਾਹ ਕੀਤਾ, ਔਰ ਇਹ ਤੋਂ ਇਲਾਵਾ ਕੁਝ ਨਹੀਂ ਹੈ। ਪੰਜਾਬ ਦੇ ਲੋਕਾਂ ਦੇ ਨਿਗਾਹ ਦੇ ਵਿੱਚ ਜਿਹੜੀ ਰੂਲਿੰਗ ਪਾਰਟੀ ਹੈ ਆਪ ਵਾਲੀ, ਉਹ ਬਿਲਕੁਲ ਹੀ ਫੇਲ ਹੋ ਚੁੱਕੀ ਹੈ। ਤੁਸੀਂ ਜਿੰਨੇ ਮਰਜ਼ੀ ਲੋਕਾਂ ਤੋਂ ਬਿਆਨ ਲੈ ਲਓ, ਪਿੰਡਾਂ 'ਚ ਲੈ ਲਓ, ਸ਼ਹਿਰਾਂ ਦੀ ਤਾਂ ਗੱਲ ਹੀ ਛੱਡੋ। ਸ਼ਹਿਰ ਤਾਂ ਮੈਂ ਸਮਝਦਾ 90% ਵੋਟ ਹੈ ਜਿਹੜੀ ਉਹ ਉਹਨਾਂ ਦੇ ਐਂਟੀ ਹੋ ਚੁੱਕੀ ਹੈ ਔਰ ਉਹ ਮੋਦੀ ਜੀ ਦੇ ਪੱਲੇ ਹੀ ਪਏਗੀ।
ਐਂਟੀ ਹੋ ਗਈ ਉਹਨਾਂ ਦੀ।
ਇਸ ਕਰਕੇ ਹੁਣ ਐਸੀ ਕੋਈ ਗੱਲ ਨਹੀਂ ਹੈ ਕਿ ਪੰਜਾਬ ਦੇ ਅੰਦਰੋਂ ਮੈਕਸਿਮਮ ਸੀਟਾਂ ਆਉਣਗੀਆਂ ਸਾਡੀਆਂ, ਇਹ ਮੇਰਾ ਪੂਰਾ ਵਿਸ਼ਵਾਸ ਹੈ।
ਜਿਵੇਂ ਮੋਦੀ ਸਾਹਿਬ ਨੇ ਨਾਰਾ ਦਿੱਤਾ ਸੀਗਾ, ਬੀਜੇਪੀ ਸ਼ੁਰੂ ਤੋਂ ਹੀ ਵੈਸੇ ਨਾਰਾ ਦਿੰਦੀ ਆ ਰਹੀ ਹੈ ਵੀ ਕਾਂਗਰਸ ਮੁਕਤ ਭਾਰਤ ਬਣਾਉਣਾ। ਅੱਜ ਕੱਲ੍ਹ ਕੀ ਦੇਖਣ ਨੂੰ ਮਿਲ ਰਿਹਾ ਵਾ ਵੀ ਕਾਂਗਰਸ ਦੇ ਰੋਜ਼ ਹਜ਼ਾਰਾਂ ਹੀ ਵਰਕਰ ਔਰ ਵੱਡੇ ਲੀਡਰ ਵੀ, ਜਿਵੇਂ ਸਾਡੇ ਵੀ ਉਰੇ ਬਿੱਟੂ ਜੀ, ਬੇਅੰਤ ਸਿੰਘ ਦੇ ਪੋਤਾ ਜੀ, ਉਹ ਵੀ ਆਏ ਨੇ, ਵੀ ਬੀਜੇਪੀ 'ਚ ਰਲ ਰਹੇ ਨੇ। ਲੋਕ ਨਾ ਇੱਕ ਮਜ਼ਾਕੀਆ ਲਹਿਜੇ ਦੇ ਨਾਲ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਨੇ ਜਾਂ ਕੁਐਸਚਨ ਕਰ ਰਹੇ ਨੇ ਕਿ ਮੋਦੀ ਜੀ, ਤੁਸੀਂ ਕਾਂਗਰਸ ਮੁਕਤ ਭਾਰਤ ਬਣਾਉਣ ਨੂੰ ਕਿਹਾ ਸੀ ਜਾਂ ਕਾਂਗਰਸੀਆਂ ਯੁਕਤ ਭਾਰਤੀ ਜਨਤਾ ਪਾਰਟੀ ਬਣਾ ਰਹੇ ਹੋ, ਵੀ ਕੀ ਕਰ ਰਹੇ ਹੋ, ਸਾਨੂੰ ਦੱਸੋ।
ਰਾਜੂ ਜੀ, ਮੈਨੂੰ ਤਾਂ ਤੁਹਾਡੇ ਸਵਾਲ ਤੇ ਹੀ ਬੜੀ ਹਾਸੀ ਆ ਰਹੀ ਹੈ।
ਅੱਛਾ ਜੀ।
ਇਹ ਸਵਾਲ ਹੀ ਬੜਾ ਤੁਸੀਂ ਬੇਤੁਕਾ ਕੀਤਾ ਹੈ।
ਹਾਂਜੀ।
ਦਰਅਸਲ ਬਾਤ ਕੀ ਹੈ ਕਿ ਇਸ ਵੇਲੇ ਜੋ ਮਾਹੌਲ ਹੈ ਦੇਸ਼ ਦਾ ਆਪਣੇ ਦਾ, ਕਿ ਲੋਕਾਂ ਨੂੰ ਅਗਰ ਦੇਸ਼ ਦੀ ਕੋਈ ਉਸਾਰੀ ਪਾਰਟੀ ਜਾਂ ਉਸਾਰੂ ਪਾਰਟੀ ਹੈ, ਉਹ ਭਾਰਤੀ ਜਨਤਾ ਪਾਰਟੀ ਨਜ਼ਰ ਆ ਰਹੀ ਹੈ। ਜਿਸ ਤਰ੍ਹਾਂ ਲਗਾਤਾਰ ਹਰ ਰੋਜ਼ 18 ਘੰਟੇ ਮੋਦੀ ਜੀ ਕੰਮ ਕਰ ਰਹੇ ਨੇ ਦੇਸ਼ ਦੀ।
ਹਾਂਜੀ ਹਾਂਜੀ
ਦੂਸਰੀਆਂ ਪਾਰਟੀਆਂ ਤਾਂ ਸਾਰੀਆਂ ਪਰਿਵਾਰਵਾਦ ਦੀਆਂ ਪਾਰਟੀਆਂ ਨੇ, ਚਾਹੇ ਲਾਲੂ ਵਾਲੀ ਦੇਖ ਲਓ, ਚਾਹੇ ਮੁਲਾਇਮ ਵਾਲੀ ਦੇਖ ਲਓ, ਚਾਹੇ ਹੋਰ ਪਾਰਟੀਆਂ ਦੇਖ ਲਓ, ਸਾਰੀਆਂ ਆ ਇੱਥੇ ਅਕਾਲੀ ਦਲ ਦੇਖ ਲਓ, ਸਭ
ਤਕਰੀਬਨ ਤਕਰੀਬਨ ਜ਼ਮਾਨਤਾਂ ਤੇ ਹੀ ਬਾਹਰ ਨੇ ਮੇਰੇ ਖਿਆਲ।
ਸਭ ਪਰਿਵਾਰ ਵਾਲੀਆਂ ਪਾਰਟੀਆਂ ਨੇ ਇਹ।
ਹਾਂਜੀ ਹਾਂਜੀ
ਮੋਦੀ ਪਰਿਵਾਰਵਾਦ ਨੂੰ ਖਤਮ ਕਰਨਾ ਚਾਹੁੰਦੇ ਨੇ। ਮੋਦੀ ਦੇ ਵਿੱਚ ਆਹ ਪਾਰਟੀ ਦੇ ਵਿੱਚ ਆਹੀ ਇੱਕ ਖਾਸੀਅਤ ਹੈ ਕਿ ਇੱਥੇ ਛੋਟੇ ਤੋਂ ਛੋਟੇ ਵਰਕਰ ਦੀ ਕਦਰ ਪੈਂਦੀ ਹੈ। ਅੱਜ ਤੁਹਾਨੂੰ ਦੇਖਿਆ ਹੋਵੇਗਾ ਕਿ ਸੰਜੇ ਟੰਡਨ ਜੀ ਨੂੰ, ਜਿਹੜੇ ਰਾਮਜੀ ਦਾਸ ਟੰਡਨ ਜੀ ਦੇ ਬੇਟੇ ਨੇ, ਉਹਨਾਂ ਦੇ ਕੰਮਕਾਰ ਦੇਖੇ, ਕਿੰਨੇ ਸਾਲ ਹੋ ਗਏ ਟੰਡਨ ਜੀ ਦੀ ਮੌਤ ਹੋਈ ਨੂੰ, ਅੱਜ ਉਹਦਾ ਬੱਚਾ ਜਿਹੜਾ ਉਹਨਾਂ ਦੀ ਹਾਜ਼ਰੀ 'ਚ ਹੀ ਬਰਾਬਰ ਕੰਮ ਕਰਦਾ ਰਿਹਾ ਚੰਡੀਗੜ੍ਹ ਦੇ ਅੰਦਰ। ਅੱਜ ਚੰਡੀਗੜ੍ਹ ਦਾ ਟਿਕਟ ਉਹ ਜਿਹੜਾ ਹੈ ਉਹਨਾਂ ਨੂੰ ਦਿੱਤਾ ਹੈ। ਸੋ ਇਸ ਕਰਕੇ ਲੋਕ ਸਭਾ ਦਾ ਟਿਕਟ ਸੰਜੇ ਟੰਡਨ ਜੀ ਨੂੰ ਦਿੱਤਾ ਹੈ।
ਅੱਛਾ, ਜਿਹੜਾ ਲੋਕ ਸਭਾ ਦਾ ਟਿਕਟ ਹੈ ਜੀ।
ਇੱਥੇ ਵਰਕਰ ਦੀ ਕਦਰ ਹੈ, ਕੰਮ ਦੀ ਕਦਰ ਹੈ, ਇੱਥੇ ਪਰਿਵਾਰਵਾਦ ਨਹੀਂ ਦੇਖਿਆ ਜਾਂਦਾ। ਇਸ ਕਿਸਮ ਦਾ ਪਾਰਟੀ ਹੈ ਤੇ ਲੋਕ ਇਹਦੇ ਕੰਮਾਂ ਨੂੰ ਦੇਖ ਕੇ ਕਿ ਕਿਉਂਕਿ ਦੇਸ਼ ਉਸਾਰੂ ਦੇ ਕੰਮ ਮੋਦੀ ਜੀ ਕਰ ਰਹੇ ਨੇ, ਇਹ ਬਾਕੀ ਜਿਹੜੀਆਂ ਪਾਰਟੀਆਂ ਨੇ ਸਭ ਨੀਚੇ ਨੂੰ ਜਾ ਰਹੀਆਂ। ਕਾਂਗਰਸ ਦੇ ਵਿੱਚ ਤੁਸੀਂ ਦੇਖ ਲਓ ਉਹੀ ਪਰਿਵਾਰ, ਔਰ ਰਾਹੁਲ ਗਾਂਧੀ ਨੂੰ ਦੇਖ ਰਹੇ ਹੋ, ਸੋਨੀਆ ਗਾਂਧੀ ਬਿਮਾਰ ਪਈ ਹੈ, ਫੇਰ ਵੀ ਕੁਰਸੀ ਨਹੀਂ ਛੱਡਦੀ। ਅਗਰ ਲੋਕ ਸਭਾ ਨਹੀਂ ਲੜ ਸਕਦੇ ਤਾਂ ਅਸੀਂ ਰਾਜ ਸਭਾ 'ਚ ਬਣ ਜਾਂਦੇ ਹਾਂ। ਤੋ ਇਹਦਾ ਕੀ ਹੈ, ਰਾਹੁਲ ਗਾਂਧੀ ਨੂੰ ਕੋਈ ਸੁਣਨ ਨੂੰ ਤਿਆਰ ਨਹੀਂ ਹੈ, ਉਹਦੀ ਕੋਈ ਗੱਲ ਨਹੀਂ ਸਮਝ ਆ ਰਹੀ ਕਿਸੇ ਦੇ। ਸੋ ਇਸ ਕਰਕੇ ਨਿਰਾਸ਼ ਹੋ ਕੇ ਲੋਕ ਬੀਜੇਪੀ ਨੂੰ ਜੁਆਇਨ ਕਰ ਰਹੇ ਨੇ। ਔਰ ਕਾਂਗਰਸ ਦਾ ਮੁੱਦਾ ਕਿ ਇੱਕ ਵਿਚਾਰਧਾਰਾ ਨੂੰ ਖਤਮ ਕਰਨਾ, ਨਾ ਕਿ ਲੋਕਾਂ ਨੂੰ ਖਤਮ ਕਰਨਾ। ਲੋਕ ਤਾਂ ਦੇਸ਼ ਵਾਸੀ ਨੇ, ਆਪਣੇ ਦੇਸ਼ ਦੇ ਪਿਆਰੇ ਨਾਗਰਿਕ ਨੇ, ਉਹ ਤਾਂ ਹਰ ਨਾਗਰਿਕ ਦੀ ਇੱਜ਼ਤ ਕਰਦੇ ਨੇ, ਜੋ ਕੋਈ ਆਉਂਦਾ ਸਿਰ ਮੱਥੇ ਤੇ, ਲੇਕਿਨ ਚੰਗੇ ਬੰਦੇ ਨੂੰ, ਜਿਹਦੀ ਛਵੀ ਠੀਕ ਹੈ, ਜਿਹੜਾ ਇਮਾਨਦਾਰ ਹੈ, ਜਿਹੜਾ ਦੇਸ਼ ਦੀ ਪਾਰਟੀਆਂ 'ਚ ਆ ਕੇ ਦੇਸ਼ ਦੀ ਸੇਵਾ ਕਰਨਾ ਚਾਹੁੰਦਾ, ਉਸੇ ਬੰਦੇ ਨੂੰ ਉਹ ਪਾਰਟੀ 'ਚ ਲੈਂਦੇ ਨੇ। ਇਹ ਨਹੀਂ ਹੈ ਵੀ ਲੱਲੀ ਛੱਲੀ ਆਇਆ, ਕੋਈ ਲਟੇਰਾ ਆ ਕੇ ਵਿੱਚ ਦਾਖਲ ਹੋ ਗਿਆ ਵੀ ਮੈਂ ਇੱਥੇ ਆ ਕੇ ਵੀ ਲੁੱਟ ਲੂੰ, ਮੈਨੂੰ ਇੱਥੇ ਸ਼ੈਲਟਰ ਮਿਲ ਜੂ।
ਜਾਂ ਕੋਈ। ਹਾਂਜੀ ਹਾਂਜੀ
ਇਹੋ ਜਿਹਾ ਇਸ ਪਾਰਟੀ 'ਚ ਕੋਈ ਕੰਮ ਨਹੀਂ ਹੈ।
400 ਪਾਰ ਦਾ ਨਾਰਾ ਮੋਦੀ ਜੀ ਨੇ ਬਹੁਤ ਵਿਸ਼ਵਾਸ ਨਾਲ 400 ਪਾਰ ਦਾ ਨਾਰਾ ਲਾ ਰਹੇ ਨੇ। ਕੀ ਤੁਸੀਂ ਸਮਝਦੇ ਹੋ ਵੀ ਰਾਮ ਮੰਦਿਰ ਫੈਕਟਰ 'ਚ ਬਹੁਤ ਜ਼ਿਆਦਾ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ, ਜਾਂ ਮੋਦੀ ਜੀ ਦੀਆਂ ਉਪਲਬਧੀਆਂ ਕੰਮ ਕਰ ਰਹੀਆਂ ਨੇ?
ਬਾਤ ਇਹ ਹੈ ਜੀ, ਉਹਨਾਂ ਨੇ ਕੰਮ ਵੀ ਬਹੁਤ ਕੀਤੇ ਨੇ, ਉਹ ਵੀ ਲੋਕਾਂ ਨੂੰ ਮਹਿਸੂਸ ਨੇ। ਉਹਨਾਂ ਨੇ ਰਾਮ ਮੰਦਿਰ ਦਾ ਸੰਕਲਪ ਆਪਣਾ ਜਿਹੜਾ ਕੀਤਾ ਸੀ, ਉਹਦਾ ਨੀਂਹ ਪੱਥਰ ਵੀ ਉਹਨਾਂ ਨੇ ਰੱਖਿਆ ਸੀ, ਉਹਦਾ ਉਦਘਾਟਨ ਵੀ ਜਿਹੜੀ ਹੈ ਉਹ ਵੀ ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਕੀਤਾ ਹੈ।
ਉਦਘਾਟਨ।
ਸੋ ਇਸ ਕਰਕੇ ਹਰ ਕੰਮ ਤੇ ਹੀ ਲੋਕਾਂ ਦਾ ਵਿਸ਼ਵਾਸ ਬਣ ਚੁੱਕਿਆ ਹੈ ਕਿ ਜੋ ਕਹਿੰਦੇ ਨੇ ਉਹ ਕਰਦੇ ਨੇ। ਹੁਣ ਵੀ ਪਿਛਲੀ ਵਾਰ ਉਹਨਾਂ ਨੇ 300 ਦਾ ਸੰਕਲਪ ਲਿਆ ਸੀ ਲੋਕਾਂ ਅੱਗੇ ਕਿ ਮੈਨੂੰ 300 ਸੀਟਾਂ ਦਿਓ, ਮੈਂ ਤੁਹਾਡੇ ਲਈ ਬਹੁਤ ਕੁਝ ਕਰਨਾ ਚਾਹੁੰਦਾ ਜੀ। ਔਰ ਉਹ 303 ਸੀਟਾਂ ਲੋਕਾਂ ਨੇ ਦਿੱਤੀਆਂ ਦੇਸ਼ ਦਿਆਂ ਨੇ। ਅੱਜ ਉਹਨਾਂ ਨੇ 400 ਦੀ ਡਿਮਾਂਡ ਕੀਤੀ ਹੈ, ਆਪਣਾ ਸੰਕਲਪ ਦੁਹਰਾਇਆ ਹੈ ਤੇ ਹੁਣ 400 ਤੋਂ ਉੱਪਰ ਹੀ ਆਉਣਗੀਆਂ, ਘੱਟ ਨਹੀਂ ਆਉਂਦੀਆਂ, ਇਹ ਵੀ ਮੇਰਾ ਪੂਰਾ ਵਿਸ਼ਵਾਸ ਹੈ।
ਇਹ ਸੀਗੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸ਼੍ਰੀ ਰਮੇਸ਼ ਚੰਦ ਘਈ ਜੀ, ਜਿਨ੍ਹਾਂ ਨੇ ਸਾਨੂੰ ਬੀਜੇਪੀ ਦੀਆਂ ਉਪਲਬਧੀਆਂ ਤੇ ਮੋਦੀ ਜੀ ਦੇ ਕੀਤੇ ਹੋਏ ਵਾਅਦੇ, ਉਹਨਾਂ ਨੇ ਕਿਵੇਂ ਮਤਲਬ ਬਿਨਾਂ ਕਿਸੇ ਭੇਦਭਾਵ ਦੇ ਪੂਰੇ ਕੀਤੇ, ਉਹਨਾਂ ਬਾਰੇ ਜਾਣਕਾਰੀ ਦਿੱਤੀ। ਤੇ ਮੈਂ ਵੀ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ, ਅਚੰਭਿਤ ਹੋਇਆ ਵੀ ਸਾਡੇ ਸ਼ਹਿਰ ਦੇ ਵਿੱਚ 150 ਲੋਕਾਂ ਨੂੰ, ਜਿਹੜਾ ਕਿ ਔਨ ਰਿਕਾਰਡ ਆ, 1.5-1.5 ਲੱਖ ਰੁਪਈਆ ਮਕਾਨ ਬਣਾਉਣ ਵਾਸਤੇ ਮਿਲਿਆ ਤੇ ਸਿਰਫ 30 ਰੁਪਏ ਨਾਲ ਆਯੁਸ਼ਮਾਨ ਯੋਜਨਾ ਜਿਹੜੇ ਕਾਰਡ ਨੇ, ਉਹ ਵੀ ਇੱਥੇ ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਬਣ ਚੁੱਕੇ ਨੇ। ਤੇ ਹੋਰ ਵੀ ਇਹਨਾਂ ਨੇ ਬਹੁਤ ਸਾਰੀਆਂ ਜਿਵੇਂ ਸਕੀਮਾਂ ਦੱਸੀਆਂ ਨੇ, ਵਿਸ਼ਵਕਰਮਾ ਸਕੀਮ ਬਾਰੇ ਦੱਸਿਆ ਤੇ ਇੱਕ ਮੁਦਰਾ ਯੋਜਨਾ ਵੀ ਚੱਲ ਰਹੀ ਹੈ ਉਹਨਾਂ ਦੀ। ਬਹੁਤ ਜ਼ਿਆਦਾ ਸਕੀਮਾਂ ਨੇ ਜਿਹੜਾ ਇਹਨਾਂ ਨੇ ਦੱਸਿਆ ਵੀ ਰਾਜੀਵ ਗਾਂਧੀ ਜੀ ਨੇ ਜਦੋਂ ਬਿਆਨ ਦਿੱਤਾ ਸੀ ਪ੍ਰਧਾਨ ਮੰਤਰੀ, ਕਹਿੰਦੇ ਮੈਂ 1 ਰੁਪਈਆ ਇੱਥੋਂ ਭੇਜਦਾ ਤਾਂ ਜਨਤਾ ਤੱਕ ਪਹੁੰਚਦੇ ਪਹੁੰਚਦੇ 85 ਪੈਸੇ ਉੱਡ ਜਾਂਦੇ ਨੇ, 15 ਹੀ ਪੈਸੇ ਰਹਿੰਦੇ ਨੇ। ਇਹਨਾਂ ਨੇ ਬਹੁਤ ਹੀ ਕੌਨਫੀਡੈਂਸ ਨਾਲ ਦੱਸਿਆ ਵੀ ਜਿਹੜੇ ਮੋਦੀ ਜੀ ਉੱਥੋਂ ਜੇ 1 ਰੁਪਈਆ ਭੇਜਦੇ ਨੇ ਤਾਂ ਜਨਤਾ ਦੀ ਸੇਵਾ ਦੇ ਵਿੱਚ ਪੂਰੇ ਦਾ ਪੂਰਾ 1 ਰੁਪਈਆ ਲੱਗ ਰਿਹਾ ਵਾ। ਤੇ ਇਹਦੇ ਨਾਲ ਹੀ ਮੈਂ ਰਾਜੂ ਪੰਜਾਬੀ ਅੱਜ ਦੀ ਇਸ ਪ੍ਰੋਗਰਾਮ ਦੀ ਸਮਾਪਤੀ ਦੀ ਤੁਹਾਡੇ ਤੋਂ ਇਜਾਜ਼ਤ ਮੰਗਦਾ ਤੇ ਆਪਾਂ ਫਿਰ ਚੋਣ ਚਰਚਾ 24 ਨੂੰ ਲੈ ਕੇ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਚੰਗਾ ਜੀ, ਸਤਿ ਸ੍ਰੀ ਅਕਾਲ, ਜੈ ਹਿੰਦ, ਨਮਸਕਾਰ।